ਡਾਕਟਰ ਨੇਕੀ ਜੀ ਬਹੁਤ ਵੱਡੇ ਲਿਖਾਰੀ ਹੋਏ ਨੇ ਤੇ ਬਹੁਤ ਵੱਡੇ, ਉਹਨਾਂ ਨੇ ਕਿਤਾਬਾਂ ਬਹੁਤ ਲਿਖੀਆਂ, ਡਾਕਟਰ ਵੀ ਸੀ। ਤੇ ਜਦੋਂ ਯਾਤਰਾ ਤੇ ਗਏ ਤੇ ਰਸਤੇ 'ਚ ਬੱਚੀ ਦੇ ਪੈਰ 'ਤੇ ਸੱਟ ਲੱਗ ਗਈ, ਨਹੁੰ ਲੱਥ ਗਿਆ। ਡਾਕਟਰ ਸਾਹਿਬ ਕਹਿਣ ਲੱਗੇ, ਬੇਟੇ, ਮੈਂ ਤੇਰੇ ਪੈਰ ਦਾ ਇਲਾਜ ਕਰ ਦਿੰਦਾ, ਪਰ ਮੇਰੇ ਕੋਲ ਨਾ ਸੁੰਨ ਕਰਨ ਵਾਲੀ ਕੋਈ ਚੀਜ਼ ਨਹੀਂ ਤੇ ਦਰਦ ਬਹੁਤ ਹੋਊਗਾ, ਕਿਉਂਕਿ ਜ਼ਖਮ ਵੀ ਸਾਫ਼ ਕਰਨਾ ਪੈਣਾ, ਨਹੁੰ ਜਿੰਨਾ ਕੁ ਰਹਿ ਗਿਆ ਉਹ ਲਾਹੁਣਾ ਪੈਣਾ। ਉਹ ਬੱਚੀ ਕਹਿਣ ਲੱਗੀ, ਕੋਈ ਨਹੀਂ ਡਾਕਟਰ ਸਾਹਿਬ, ਤੁਸੀਂ ਮੇਰਾ ਇਲਾਜ ਕਰੋ। ਉਹਨੇ ਕਿਹਾ, ਦੁੱਖ ਬੜਾ ਹੋਵੇਗਾ, ਤਕਲੀਫ ਹੋਵੇਗੀ। ਕਹਿਣ ਲੱਗੀ, ਕੋਈ ਗੱਲ ਨਹੀਂ। ਡਾਕਟਰ ਸਾਹਿਬ ਨੇ ਆਰਾਮ ਦੇ ਨਾਲ ਉਹ ਨਹੁੰ ਨੂੰ ਹੌਲੀ ਹੌਲੀ ਖਿੱਚ ਕੇ ਲਾਹ ਦਿੱਤਾ ਤੇ ਜ਼ਖਮ ਸਾਫ਼ ਕੀਤਾ, ਪੱਟੀ ਕਰ ਦਿੱਤੀ। ਇੱਕ ਗੱਲ ਡਾਕਟਰ ਸਾਹਿਬ ਨੇ ਕਹਿ ਦਿੱਤੀ, ਕਹਿਣ ਲੱਗੇ, ਬੇਟਾ, ਬੜੀ ਦਲੇਰ ਬੱਚੀ ਹੈ, ਤੇਰੇ ਮਾਂ ਪਿਓ ਨੇ ਤੈਨੂੰ ਕਿੰਨੀ ਵਧੀਆ ਸਿੱਖਿਆ ਦਿੱਤੀ ਹੈ ਤੇ ਜਿਹੜੇ ਤੂੰ ਦੁੱਖ ਵਿੱਚ ਵੀ ਸੁਖੀ ਨਜ਼ਰ ਆ ਰਹੀ ਹੈ, ਤੂੰ ਦੁੱਖ ਵਿੱਚ ਵੀ ਘਬਰਾਈ ਨਹੀਂ। ਜਦੋਂ ਇੰਨੀ ਗੱਲ ਕਹੀ ਨਾ ਤੇ ਬੱਚੀ ਧਾਹਾਂ ਮਾਰ ਕੇ ਰੋਣ ਲੱਗ ਪਈ। ਡਾਕਟਰ ਸਾਹਿਬ ਕਹਿਣ ਲੱਗੇ, ਪੁੱਤਰ, ਮੈਂ ਤੇਰਾ ਨਹੁੰ ਲਾਹਿਆ, ਖਿੱਚ ਕੇ ਮਾਸ ਕੁੱਟਿਆ, ਤੂੰ ਉਦੋਂ ਨਹੀਂ ਰੋਈ, ਹੁਣ ਕਿਉਂ ਰੋ ਰਹੀ? ਜਦੋਂ ਰੋਣ ਦਾ ਸਮਾਂ ਸੀ ਉਦੋਂ ਰੋਈ ਨਹੀਂ, ਹੁਣ ਕਿਉਂ ਰੋ ਰਹੀ ਹੈ? ਉਹ ਬੱਚੀ ਕਹਿਣ ਲੱਗੀ, ਡਾਕਟਰ ਸਾਹਿਬ, ਮੈਨੂੰ ਉਦੋਂ ਦੁੱਖ ਨਹੀਂ ਹੋਇਆ ਜਦੋਂ ਤੂੰ ਮੇਰੇ ਨਹੁੰ ਨੂੰ ਮੇਰੇ ਮਾਸ ਤੋਂ ਵੱਖਰਾ ਕੀਤਾ, ਪਰ ਜਿਹੜੀ ਤੂੰ ਮੈਨੂੰ ਗੱਲ ਕਹਿ ਦਿੱਤੀ ਨਾ, ਮੇਰੀ ਮਾਂ ਤੇ ਛੋਟੇ ਹੁੰਦਿਆਂ ਦੀ ਚੜ੍ਹਾਈ ਕਰ ਗਈ ਸੀ। ਮੈਂ ਘਰਾਂ 'ਚ ਜਾ ਕੇ ਸਫਾਈ ਕਰਦੀ ਹਾਂ, ਲੋਕਾਂ ਦੇ ਭਾਂਡੇ ਜੂਠੇ ਬਰਤਨ ਮਾਂਜਦੀ ਹਾਂ, ਲੋਕਾਂ ਦੀ ਭੈੜੀ ਨਿਗਾਹ ਮੇਰੇ 'ਤੇ ਰਹਿੰਦੀ ਹੈ। ਮੈਂ ਸਾਰਾ ਦਿਨ ਲੋਕਾਂ ਤੋਂ ਲੈ ਕੇ ਖਾ ਕੇ ਗੁਜ਼ਾਰਾ ਕਰਦੀ ਹਾਂ। ਜਦੋਂ ਮੈਂ ਘਰ ਆਉਂਦੀ ਹਾਂ ਤੇ ਮੇਰਾ ਪਿਤਾ ਸ਼ਾਮ ਨੂੰ ਸ਼ਰਾਬੀ ਹਾਲਤ 'ਚ ਆਉਂਦਾ, ਉਹ ਮੈਨੂੰ ਬਹੁਤ ਕੁੱਟਦਾ ਮਾਰਦਾ। ਮੈਂ ਤੇ ਸਦਾ ਹੀ ਦੁੱਖ ਝੱਲਣ ਦੇ ਆਦੀ ਹੋ ਗਈ ਹਾਂ, ਪਰ ਜਦੋਂ ਤੁਸੀਂ ਆਹ ਕਹਿ ਤਾ ਕਿ ਤੁਹਾਡੇ ਮਾਂ-ਬਾਪ ਕਿੰਨੇ ਭਾਗਾਂ ਵਾਲੇ, ਭਾਗਾਂ ਵਾਲੇ ਹੁੰਦੇ ਤੇ ਮੈਨੂੰ ਇਸ ਤਰ੍ਹਾਂ ਮੈਂ ਰੁਲਦੀ। ਡਾਕਟਰ ਸਾਹਿਬ ਨੇ ਨਾ ਬੁੱਕਲ 'ਚ ਲੈ ਲਿਆ ਉਸ ਬੱਚੀ ਨੂੰ। ਕਹਿਣਗੇ, ਬੇਟਾ, ਮੈਂ ਇੱਕ ਗੱਲ ਦੱਸਾਂ, ਤੇਰਾ ਪਿਤਾ ਤੈਨੂੰ ਮਾਰਦਾ ਹੈ? ਕਹਿਣ ਲੱਗੇ, ਹਾਂ ਜੀ। ਤੇ ਡਾਕਟਰ ਸਾਹਿਬ ਕਹਿਣ ਲੱਗੇ, ਬੇਟਾ, ਇਉਂ ਕਰ, ਤੂੰ ਪਿਤਾ ਬਦਲ ਲਾ। ਉਹ ਬੱਚੀ ਕਹਿਣ ਲੱਗੀ, ਡਾਕਟਰ ਸਾਹਿਬ, ਮੈਂ ਤਾਂ ਪਹਿਲਾਂ ਦੁੱਖਾਂ ਦੇ ਨਾਲ ਭਰੀ ਹੋਈ ਹਾਂ ਤੇ ਤੁਸੀਂ ਵੀ ਮੈਨੂੰ ਮਖੌਲ ਕਰ ਰਹੇ ਹੋ, ਪਿਤਾ ਕਦੇ ਬਦਲਿਆ ਜਾਂਦਾ ਹੈ? ਉਹ ਕਹਿਣ ਲੱਗੇ, ਹਾਂ, ਬਦਲਿਆ ਜਾ ਸਕਦਾ ਹੈ। ਅੱਜ ਤੋਂ ਬਾਅਦ ਤੂੰ ਅੰਮ੍ਰਿਤ ਦੀ ਦਾਤ ਲੈ, ਤੂੰ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਪਿਤਾ ਬਣਾ ਲਾ, ਹੋ ਸਕਦਾ ਹੈ ਤੇਰੇ ਦੁੱਖ ਕੱਟੇ ਜਾਣ। ਉਸ ਬੱਚੀ ਨੇ ਅੰਮ੍ਰਿਤ ਛਕਿਆ, ਕਿਉਂਕਿ ਸਾਖੀ ਬੜੀ ਲੰਮੀ ਹੈ। ਅੰਮ੍ਰਿਤ ਪਾਨ ਕਰ ਲਿਆ ਤੇ ਅੰਮ੍ਰਿਤ ਪਾਨ ਕਰਨ ਤੋਂ ਬਾਅਦ ਨਾ ਉਹ ਬੱਚੀ ਜਦੋਂ ਘਰ ਆਈ ਤੇ ਅੱਜ ਪਿਤਾ ਵੀ ਸ਼ਰਾਬ ਦੀ ਬੋਤਲ ਲੈ ਕੇ ਜਦੋਂ ਘਰ ਆ ਗਿਆ, ਉਹਨੇ ਦੇਖਿਆ ਵੀ ਬੱਚੀ ਕਈ ਦਿਨਾਂ ਤੋਂ ਬਾਅਦ ਘਰੇ ਆਈ ਹੈ। ਆਉਂਦੇ ਸਾਰ ਉਹਨੇ ਬੋਤਲ ਰੱਖੀ, ਪਾਣੀ ਦਾ ਗਲਾਸ ਰੱਖਿਆ ਤੇ ਪਹਿਲਾਂ ਸੋਟੀ ਲੈ ਕੇ ਉਸ ਬੱਚੀ ਨੂੰ ਮਾਰਨ ਲੱਗਿਆ। ਜਦੋਂ ਉਹਨੇ ਸੋਟੀ ਮਾਰਨ ਲੱਗੇ ਨਾ, ਤੇ ਅੱਜ ਪਹਿਲਾ ਦਿਨ ਆ ਕਿ ਉਸ ਬੱਚੀ ਨੇ ਸੋਟੀ ਹੱਥ 'ਚ ਫੜ ਲਈ। ਕਹਿਣ ਲੱਗੇ, ਪਿਤਾ ਜੀ, ਅੱਜ ਸੋਟੀ ਨਹੀਂ ਮੈਂ ਮਾਰ ਖਾਣੀ।
ਜੇ ਤੁਸੀਂ ਮੇਰੇ ਸੋਟੀ ਮਾਰਤੀ ਨਾ ਤੇ ਮੇਰਾ ਪਿਤਾ ਇੰਨਾ ਬਲਵਾਨ ਆ, ਉਹਨੇ ਬਰਦਾਸ਼ਤ ਨਹੀਂ ਕਰਨਾ। ਜੇ ਉਹਨੇ ਸੋਟੀ ਮਾਰਤੀ ਤਾਂ ਇੱਥੋਂ ਝੱਲੀ ਨਹੀਂ ਜਾਣੀ। ਤੇਰੀ ਸੋਟੀ ਵੱਜੀ ਤਾਂ ਮੈਂ ਝੱਲ ਲੂੰਗੀ, ਜੇ ਮੇਰੇ ਪਿਓ ਨੇ ਸੋਟੀ ਮਾਰਤੀ ਨਾ ਤਾਂ ਇੱਥੋਂ ਝੱਲੀ ਨਹੀਂ ਜਾਣੀ। ਕਹਿਣ ਲੱਗਾ, ਕਿਹੜਾ ਤੇਰਾ ਪਿਓ? ਤੇਰਾ ਪਿਓ ਤਾਂ ਮੈਂ, ਤੇਰਾ ਪਿਓ ਕੌਣ ਹੈ? ਉਹ ਕਹਿਣ ਲੱਗੀ, ਅੱਜ ਤੋਂ ਬਾਅਦ ਮੇਰਾ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੈ। ਇੱਕਦਮ ਝੰਜੋੜਿਆ ਗਿਆ, ਟੇਬਲ ਦੇ ਕੋਲ ਗਿਆ, ਬੋਤਲ ਰੱਖੀ ਹੋਈ ਸੀ ਟੇਬਲ ਤੇ, ਚੁੱਕ ਕੇ ਸੁੱਟ ਦਿੱਤੀ, ਗਲਾਸ ਸੁੱਟ ਦਿੱਤਾ, ਪਾਣੀ ਡੋਲ੍ਹ ਦਿੱਤਾ। ਚਿੰਤਾ ਵਿੱਚ ਪੈ ਗਿਆ, ਅੱਜ ਮੇਰੀ ਬੱਚੀ ਦਾ ਜੀਵਨ ਹੀ ਬਦਲ ਗਿਆ ਹੈ। ਹੁਣ ਬੱਚੀ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਧੰਨਵਾਦ ਕੀਤਾ। ਅੱਜ ਪਹਿਲਾ ਦਿਨ ਹੈ ਜਦੋਂ ਉਸ ਬੱਚੀ ਨੂੰ ਮਾਰ ਨਹੀਂ ਪਈ। ਅੱਜ ਪਹਿਲਾ ਦਿਨ ਹੈ ਜਦੋਂ ਪਿਤਾ ਵੀ ਟਾਈਮ ਦੇ ਨਾਲ ਸੌਂ ਗਿਆ ਤੇ ਬੇਟੀ ਵੀ ਸੁੱਤੀ ਪਈ। ਇਹਨੇ ਸ਼ਰਾਬ ਪੀ ਕੇ ਸਾਰੀ ਰਾਤ ਗਾਲਾਂ ਕੱਢਦਾ ਸੀ। ਜਦੋਂ ਸੁੱਤੇ ਰਾਤ ਨੂੰ ਪਿਤਾ ਉੱਠਿਆ, ਖੜਕਾ ਹੋਇਆ ਤੇ ਬੱਚੀ ਇੱਕਦਮ ਉੱਠ ਕੇ ਬੈਠ ਗਈ। ਉਹਨੂੰ ਐਸੇ ਵੀ ਨਸ਼ੇ ਵਿੱਚ ਕੀ ਪਤਾ ਕੋਈ ਗਲਤ ਹਰਕਤ ਨਾ ਕਰ ਦੇਵੇ। ਕਹਿਣ ਲੱਗੇ, ਪਿਤਾ ਜੀ ਤੁਸੀਂ ਕੀ ਕਰਦੇ ਹੋ? ਕਹਿਣ ਲੱਗਾ, ਬੇਟਾ ਮੈਂ ਤੇਰੇ ਕੋਲ ਮਾਫੀ ਮੰਗਣ ਵਾਸਤੇ ਆਇਆ। ਮੈਂ ਸਾਰੀ ਜ਼ਿੰਦਗੀ ਤੈਨੂੰ ਮਾਰਦਾ ਰਿਹਾ, ਮੈਂ ਸਾਰੀ ਜ਼ਿੰਦਗੀ ਤੈਨੂੰ ਤੇਰੇ ਕੋਲ ਜਿਹੜੇ ਤੂੰ ਦੋ ਪੈਸੇ ਕਮਾ ਕੇ ਲਿਆਉਂਦੀ ਸੀ ਖੋਹ ਕੇ ਮੈਂ ਸ਼ਰਾਬ ਪੀ ਜਾਂਦਾ ਸੀ, ਪਰ ਅੱਜ ਸਵੇਰੇ ਨਾ ਮੈਨੂੰ ਵੀ ਲੈ ਚੱਲ, ਤੇਰੇ ਪਿਤਾ ਤੋਂ ਮੈਨੂੰ ਵੀ ਅੰਮ੍ਰਿਤ ਦੀ ਦਾਤ ਦਵਾ ਦੇ, ਮੈਨੂੰ ਵੀ ਕਲਗੀਧਰ ਪਿਤਾ ਦੇ ਲੜ ਲਾ ਦੇ। ਅੰਮ੍ਰਿਤ ਵੇਲੇ ਬੱਚੀ ਨੇ ਹੱਥ ਫੜਿਆ ਹੈ ਪਿਤਾ ਦਾ ਤੇ ਜਾ ਕੇ ਅੰਮ੍ਰਿਤ ਦੀ ਦਾਤ ਲਈ। ਘਰ ਦੇ ਵਿੱਚੋਂ ਨਸ਼ੇ ਸਭ ਕੁਝ ਚਲਾ ਗਿਆ, ਘਰ ਦੇ ਵਿੱਚ ਸੁੱਖ ਸ਼ਾਂਤੀ ਆ ਗਈ। ਜਦੋਂ ਅਸੀਂ ਮਨ ਬਣਾ ਕੇ ਕਿਸੇ ਪਾਸੇ ਲੱਗਾਂਗੇ ਨਾ, ਸਤਿਗੁਰੂ ਪਾਤਸ਼ਾਹ ਮੈਂ ਇੱਕ ਪੜ੍ਹਿਆ ਕਿਤਾਬ ਦੇ ਵਿੱਚ ਲਿਖਿਆ ਸੀ, ਕਹਿੰਦਾ ਗੁਰੂ ਘਰ ਨਾਲ ਨਾ ਮੱਥਾ ਨਹੀਂ ਲਾਉਣਾ, ਗੁਰੂ ਘਰ ਨਾਲ ਮੱਥਾ ਝੁਕਾਉਣਾ ਹੈ। ਗੁਰੂ ਦੇ ਅੱਗੇ ਮੱਥਾ ਝੁਕਾਉਣਾ ਹੈ, ਮੱਥਾ ਨਹੀਂ ਲਾਉਣਾ। ਤੇ ਜਿਹਨੇ ਮੱਥਾ ਲਾਇਆ ਨਾ, ਉਹ ਠੂਠੇ ਫੜ ਕੇ ਮੰਗਦੇ ਫਿਰਦੇ ਆ। ਅੱਜ ਦਰ ਦਰ ਤੋਂ ਕੋਈ ਖੈਰ ਵੀ ਨਹੀਂ ਪਾ ਰਿਹਾ ਉਹਨਾਂ ਨੂੰ। ਤੇ ਜਿਨ੍ਹਾਂ ਨੇ ਸੇਵਾ ਕੀਤੀ ਗੁਰੂ ਘਰ ਦੇ ਅੱਗੇ ਸਿਰ ਝੁਕਾਇਆ ਨਾ, ਉਹਨਾਂ ਦੀਆਂ ਝੋਲੀਆਂ 'ਚ ਗੁਰੂ ਨੇ ਬਖਸ਼ਿਸ਼ਾਂ ਪਾਈਆਂ। ਇੱਥੇ ਆ ਕੇ ਸਿਰ ਝੁਕਾਉਣਾ ਹੈ। ਜਦੋਂ ਸਿਰ ਝੁਕਾਤਾ ਨਾ ਤੇ ਗੁਰੂ ਨੇ ਆਪਣਾ ਮਿਹਰ ਭਰਿਆ ਹੱਥ ਤੁਹਾਡੇ ਸਿਰ 'ਤੇ ਰੱਖਤਾ। ਫਿਰ ਆਹ ਸਾਵਣ ਦਾ ਮਹੀਨਾ ਤਾਂ ਸਾਡੇ ਲਈ ਖੁਸ਼ੀਆਂ ਭਰਿਆ, ਚਾਅ ਭਰਿਆ ਬਤੀਤ ਹੋਣਾ ਹੈ। ਕਹਿੰਦੇ ਸਾਰੇ ਬੂਟਿਆਂ ਦੇ ਉੱਤੇ ਰੌਣਕ ਆਉਂਦੀ ਹੈ ਬਸੰਤ ਵੇਲੇ, ਪਰ ਉਹਨਾਂ ਡਾਹਣੀਆਂ 'ਤੇ ਰੌਣਕ ਨਹੀਂ ਆਉਂਦੀ ਜਿਹੜੀਆਂ ਡਾਹਣੀਆਂ ਆਪਣੇ ਮੁੱਢ ਨੂੰ ਕੱਟੀਆਂ ਜਾਣ। ਘਾਹ ਹਰਾ ਹੋ ਜਾਂਦਾ, ਫੁੱਲ ਖਿੜ ਜਾਂਦੇ ਹੈ, ਬੂਟਿਆਂ ਦੇ ਪੱਤੇ ਨਵੇਂ ਆ ਜਾਂਦੇ, ਪਰ ਜਿਹੜੀਆਂ ਡਾਹਣੀਆਂ ਮੁੱਢ ਨੂੰ ਕੱਟੀਆਂ ਜਾਣ ਕਦੇ ਉਹਨਾਂ 'ਤੇ ਰੌਣਕ ਨਹੀਂ ਆਉਂਦੀ, ਬਸੰਤ ਦਾ ਉਹਨਾਂ 'ਤੇ ਅਸਰ ਨਹੀਂ ਹੁੰਦਾ। ਇਸੇ ਕਰਕੇ ਸਾਡੇ 'ਤੇ ਜੇ ਅਸੀਂ ਆਪਣੇ ਮੁੱਢ ਨਾਲ ਜੁੜੇ ਹਾਂ ਤੇ ਸਾਡੇ 'ਤੇ ਵੀ ਹਰਿਆਵਲੀ ਰਹੂਗੀ।
ਸਾਡਾ ਤਨ ਤੇ ਮਨ ਜਿਹੜਾ ਦੋਨੋਂ ਚਾਉ ਵਿੱਚ ਖੜਾਅ ਵਿੱਚ ਰਹੇਗਾ। ਜੇ ਮੁੱਢ ਨਾ ਟੁੱਟ ਗਏ, ਫਿਰ ਉਹ ਟੁੱਟੀ ਹੋਈ ਟਾਹਣੀ ਵਾਂਗ ਸੁੱਕ ਜਾਵਾਂਗੇ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਆਉਣ ਵਾਲਾ ਮਹੀਨਾ ਖਾਲਸਾ ਪੰਥ ਲਈ, ਸਮੁੱਚੀਆਂ ਸੰਗਤਾਂ ਲਈ ਚੜ੍ਹਦੀ ਕਲਾ ਦਾ ਬਤੀਤ ਹੋਵੇ। ਸਤਿਗੁਰੂ ਜੀ ਖੁਸ਼ੀਆਂ ਦੀਆਂ ਦਾਤਾਂ ਬਖਸ਼ਣ, ਅੰਗ ਸੰਗ ਹੋ ਕੇ ਸਹਾਇਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।